ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਨਾਲ ਬਹੁਤ ਜ਼ਿਆਦਤੀ ਹੋ ਰਹੀ ਆ। ਮੇਰੇ ਫਾਦਰ ਇਨ ਲਾ ਨੇ ਪ੍ਰਾਪਰਟੀ ਕੀਤੀ ਸੀ ਮੇਰੇ ਹਸਬੈਂਡ ਦਾ ਤੇ ਮੇਰੇ ਜੇਠ ਜੀ ਦੇ ਨਾਮ ਦੇ। ਤੀਜੇ ਨੂੰ ਦਿਓਰ ਨੂੰ ਉਹਦਾ ਹਿੱਸਾ ਦੇ ਚੁੱਕੇ ਆ, ਬਟ ਉਹ ਫੇਰ ਨਹੀਂ ਮੰਨਦਾ ਪਿਆ ਕਿ ਮੈਂ ਆਪਣਾ ਹਿੱਸਾ ਨਹੀਂ ਲਿਆ, ਮੁੱਕਰਦਾ ਪਿਆ ਜੀ, ਜਦ ਕਿ ਮੇਰੇ ਕੋਲ ਕਾਗਜ਼ ਪੱਤਰ ਹੈਗੇ ਜੀ।
ਲਿਖਤ ਹੈਗੀ ਤੁਹਾਡੇ ਕੋਲ?
ਹਾਂ, ਲਿਖਤ ਹੈਗੀ ਹੈ, ਉਹਨਾਂ ਦੀ ਵਸੀਅਤ ਲਿਖੀ ਹੋਈ ਮੇਰੇ ਕੋਲ ਹੈਗੀ ਓਰੀਜਨਲ। ਪਰ ਉਹ ਫਿਰ ਆ ਕੇ ਮੇਰੇ ਨਾਲ ਧੱਕਾ ਕਰਦੇ ਆ, ਮੈਨੂੰ ਤੰਗ ਪਰੇਸ਼ਾਨ ਕਰਦੇ ਆ, ਟੌਰਚਰ ਕਰਦੇ ਆ। ਮੇਰੇ ਕੋਲ ਇਹਦੇ ਪ੍ਰੂਫ ਵੀ ਹੈਗੇ ਪਏ।
ਕੌਣ ਕੌਣ ਤੁਹਾਨੂੰ ਤੰਗ ਪਰੇਸ਼ਾਨ ਕਰਦਾ?
ਮੈਨੂੰ ਮੇਰੇ ਜੇਠ ਜਿੰਦਰ, ਜਠਾਣੀ ਨੀਰੂ, ਦਿਓਰ ਗੁਰਿੰਦਰ, ਦਰਾਣੀ ਯੋਗਤਾ ਵਾਲਾ ਤੇ ਮੇਰਾ ਬੇਟਾ ਵੀ ਨਾਲ ਹੀ ਉਹਨਾਂ ਦੇ ਸ਼ਾਮਿਲ ਹੈ, ਹਰਸ਼ ਲੁਥਰਾ, ਦੀਪਾਵਲੀ ਨੌ ਤੇ ਦਰਾਣੀ ਦਾ ਬੇਟਾ ਨਮਨ ਲੁਥਰਾ। ਜਦ ਕਿ ਉਹ ਆਪਣਾ ਹਿੱਸਾ ਲੈ ਚੁੱਕੇ ਆ, ਫਿਰ ਵੀ ਮੁੱਕਰਦੇ ਪਏ ਆ। ਕਹਿੰਦੇ ਸੀ ਮੈਂ ਦੂਜੀ ਵਿਲ ਬਣਾਓ, ਤੀਜਾ ਹਿੱਸੇਦਾਰ ਬਣਾਓ ਮੇਰੇ ਦਿਓਰ ਵੱਲੋਂ। ਹਿੱਸਾ ਲੈ ਕੇ ਵੀ ਕਹਿੰਦੇ ਮੇਰੇ ਵੀ ਮੈਨੂੰ ਹਿੱਸੇਦਾਰ ਬਣਾਓ, ਵੀ ਤੂੰ ਫੋਨ ਕਰ, ਸਭ ਕੁਝ ਠੀਕ ਹੋਏਗਾ, ਤੇਰੇ ਨੂੰਹ ਪੁੱਤ ਵੀ ਠੀਕ ਹੋ ਜਾਣਗੇ। ਮਤਲਬ ਕਿ ਬੜੇ ਹੀ ਪੇਚ ਪਏ ਦੇ ਆ ਮੇਰੇ ਤੇ ਮੈਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋਈ ਦੀ ਇਹਨਾਂ ਤੋਂ।
ਇਹਦੇ ਬਾਰੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਮੈਂ ਬੜੀ ਵਾਰੀ ਕੰਪਲੇਂਟਾਂ ਕੀਤੀਆਂ ਤੇ ਇਹਨਾਂ ਨੇ ਮਤਲਬ ਮੇਰੀ ਕੋਈ ਕਾਰਵਾਈ ਉੱਥੇ ਚੱਲਣ ਨਹੀਂ ਦਿੱਤੀ ਇਹਨਾਂ ਨੇ। ਹਾਂਜੀ, ਫੋਨ ਕਰਵਾ ਦਿੰਦੇ ਸੀ ਕਦੀ ਕਿਸੇ ਲੀਡਰ ਦਾ, ਕਦੀ ਕਿਸੇ ਲੀਡਰ ਦਾ। ਹਾਂਜੀ। ਤੇ ਮੈਂ ਚਾਹੁੰਦੀ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਹਾਂਜੀ।
ਮੈਡਮ ਸੁਦੇਸ਼ ਕੁਮਾਰੀ ਜੀ, ਇਹ ਮੇਰੇ ਨਾਲ ਹੈ। ਇਹਨਾਂ ਤੇ ਮੈਂ ਭਰੋਸਾ ਕਰਦੀ ਪਈ, ਇਹਨਾਂ ਨੂੰ ਮੈਂ ਹੁਣ ਕੇਸ ਦਿੱਤਾ ਜੀ ਆਪਣਾ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ। ਤੇ ਮੈਨੂੰ ਇਹ ਬਾਰ-ਬਾਰ ਟੌਰਚਰ ਕਰਦੇ ਆ ਕੇ, ਜਦ ਕਿ ਕੋਰਟ ਕੇਸ ਵੀ ਲੱਗੇ ਆ ਤੇ ਕੋਰਟ ਕੇਸ ਦੇ ਲੱਗੇ ਦੇ ਦੌਰਾਨ ਮੇਰੀ ਦਰਾਣੀ ਆ ਕੇ ਤਾਲੇ ਲਾ ਜਾਂਦੀ ਆ ਕਦੀ ਕਮਰਿਆਂ ਨੂੰ, ਕਦੀ ਰਸੋਈ ਨੂੰ, ਜਦ ਕਿ ਮੈਂ ਕਿਹਾ ਵੀ ਕੋਰਟ ਕੇਸ ਚੱਲ ਰਿਹਾ ਤੇ ਤੂੰ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰ। ਮੈਂ ਵੀਡੀਓਜ਼ ਵੀ ਬਣਾਉਣੀ ਹੈ, ਕਹਿੰਦੀ ਬਣਾ ਬਣਾ, ਮੈਨੂੰ ਨੀ ਕਿਸੇ ਦਾ ਡਰ ਹੈਗਾ, ਤੂੰ ਜਿਹਨੂੰ ਮਰਜ਼ੀ ਕਹਿ ਦੇ। ਤੇ ਸਰ, ਮੇਰੀ ਪ੍ਰੋਟੈਕਸ਼ਨ ਦਿੱਤੀ ਜਾਏ ਮੈਨੂੰ, ਮੈਨੂੰ ਉਹਨਾਂ ਤੋਂ ਜਾਨ ਦਾ ਖਤਰਾ, ਧਮਕੀਆਂ ਵੀ ਦਿੰਦੇ ਪਏ ਮੈਨੂੰ ਮਾਰਨ ਦੀ।
ਹਾਂ, ਮੇਰਾ ਨਾਮ ਦੀਪਕ ਕੁਮਾਰ ਹੈ। ਮੈਂ All India Human Right Council ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਪੰਜਾਬ ਦਾ। ਤੇ ਮੈਂ ਇਹ ਅੱਜ ਸਾਨੂੰ ਇੱਕ ਕੰਪਲੇਂਟ ਮਿਲੀ ਹੈ ਜਿਹੜੀ ਨੀਲਮ ਲੁਥਰਾ ਦੇ ਨਾਮ ਦੀ ਹੈ। ਬਹੁਤ ਦਿਨ ਤੋਂ ਅਸੀਂ ਮੈਡਮ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਸੀ, ਅੱਜ ਉਹਨਾਂ ਕੰਟੈਕਟ ਹੋਇਆ ਸਾਡੇ ਨਾਲ। ਤੇ ਅਸੀਂ ਮਾਨਵ ਅਧਿਕਾਰ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹਦੇ ਉੱਤੇ ਵੀ ਅਤਿਆਚਾਰ ਹੁੰਦਾ ਨਾ, ਉਹਨੂੰ ਵੀ ਆਪਾਂ ਰੋਕਾਂਗੇ। ਲੇਕਿਨ ਅੱਜ ਜਿਹੜੀ ਸਾਨੂੰ ਕੰਪਲੇਂਟ ਮਿਲੀ, ਇਹਨਾਂ ਨੂੰ ਪਰੇਸ਼ਾਨੀ, ਇੱਕ ਇਹ ਮਤਲਬ ਕਿ ਵਿਧਵਾ ਜਨਾਨੀ ਹੈ ਜਿਨ੍ਹਾਂ ਦੇ ਮਗਰ ਅਸੀਂ ਅੱਜ ਇਹਨਾਂ ਦੀ ਸਪੋਰਟ ਕਰਨ ਵਾਸਤੇ ਇੱਥੇ ਆਏ ਹਾਂ।
ਕਿਹੜੀ ਜਗ੍ਹਾ ਤੇ ਆਏ ਤੁਸੀਂ?
ਅੱਜ ਅਸੀਂ ਆਏ ਬਟਾਲੇ ਦੇ ਵਿੱਚ, ਠੀਕ ਹੈ, ਇਹਨਾਂ ਦੇ ਘਰ ਦੇ ਵਿੱਚ ਆਏ ਹਾਂ ਕਿਉਂਕਿ ਇਹਨਾਂ ਦੀ ਜਿਹੜੀ ਪੂਰੀ ਫੈਮਿਲੀ ਹੈ, ਜਿਹੜੇ ਮਿਲ ਕੇ ਇਹਨਾਂ ਨੂੰ ਟੌਰਚਰ ਕਰਦੇ ਆ, ਰੋਜ਼ ਪਰੇਸ਼ਾਨ ਕਰਦੇ ਆ।
ਹਾਂਜੀ।
ਇਹਨਾਂ ਨੇ ਥਾਣੇ 'ਚ ਕੰਪਲੇਂਟਾਂ ਵੀ ਦਿੱਤੀਆਂ, ਸਾਰੇ ਪਾਸੇ ਗਏ ਆ, ਲੇਕਿਨ ਕੋਈ ਸੁਣਵਾਈ ਨਹੀਂ ਇਹਨਾਂ ਦੀ ਹੁੰਦੀ। ਅਸੀਂ ਅੱਜ ਇਹ ਚਾਹੁੰਦੇ ਹਾਂ ਕਿ ਹਾਰ ਕੇ ਅਸੀਂ ਇਹਨਾਂ ਕੋਲ ਅੱਜ ਆਏ ਇਹਨਾਂ ਦੀ ਕੰਪਲੇਂਟ ਨਾਲ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕੰਪਲੇਂਟ ਵੱਧ ਤੋਂ ਵੱਧ ਸੁਣੀ ਜਾਵੇ ਤੇ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ, ਇਹਨਾਂ ਦੀ ਪੂਰੀ ਫੈਮਿਲੀ, ਇਹਨਾਂ ਦਾ ਜੋ ਲੜਕਾ ਆ, ਉਹ ਸਾਰਿਆਂ ਨੂੰ ਮਿਲ ਕੇ ਆਪਣੇ ਤਾਏ ਚਾਚਿਆਂ ਨਾਲ ਮਿਲ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ। ਔਰ ਜੋ ਵੀ ਉਹਨਾਂ ਦੀ ਜੇਠ ਦੀ ਜੋ ਕੁੜੀ ਵੀ ਹੈ, ਜਿਹੜੀ ਸੋਨੀਆ ਨਾਮ ਦੀ ਹੈ, ਉਹ ਇਹਨੂੰ ਧਮਕੀ ਦਿੰਦੀ ਹੈ ਕਿ ਮੈਂ ਇਹਨੂੰ ਬਾਹਰ ਵੀ ਫੜ ਸਕਦੀ ਹਾਂ ਤੇ ਅੰਦਰ ਵੀ ਫੜ ਸਕਦੀ ਹਾਂ। ਤੇ ਮੈਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਣਾ ਆ ਕਿ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਸਾਡੀ ਆਰਗੇਨਾਈਜੇਸ਼ਨ ਨੂੰ ਇਹਨਾਂ ਦੇ ਨਾਲ ਹੀ ਹੈ। ਇਹ ਸਾਨੂੰ 24 ਘੰਟੇ ਵਿੱਚ ਜਦੋਂ ਮਰਜ਼ੀ ਹੈਲਪਲਾਈਨ ਨੰਬਰ ਤੇ ਫੋਨ ਕਰ ਸਕਦੇ ਹਾਂ। ਇਹਨਾਂ ਦੀ ਜਦੋਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੀ ਮਦਦ ਕੀਤੀ ਜਾਵੇ।
ਹਾਂਜੀ।
ਸਾਡੇ ਕੋਲ ਇੱਕ ਵੀਡੀਓ ਵੀ ਇਹਨਾਂ ਦੀ ਆਈਆਂ ਸੀਸੀਟੀਵੀ ਕੈਮਰੇ ਦੀਆਂ, ਜਿਹਦੇ ਵਿੱਚ ਨੀਲਮ ਮੈਡਮ ਨੂੰ ਆਣ ਕੇ ਸਾਰਾ ਪਰਿਵਾਰ ਹੱਥੀਂ ਪੈਂਦਾ ਹੈ, ਗਾਲੀ ਗਲੋਚ ਕਰਦਾ ਹੈ, ਮਾਰਨ ਦੀ ਧਮਕੀਆਂ ਦਿੰਦਾ, ਬੂਹੇ ਤੋੜਦੇ ਆ। ਇਹਨਾਂ ਦੇ ਕਈ ਵਾਰੀ ਉਹਨਾਂ ਨੇ ਕੱਪੜੇ ਵੀ ਪਾੜੇ ਇਹਨਾਂ ਦੇ ਮੁੰਡੇ ਨੇ, ਇਹਨਾਂ ਦੀ ਬਹੂ ਨੂੰ, ਨੂੰਹ ਪੁੱਤ ਨੇ। ਤੇ ਮੈਂ ਕਈ ਵਾਰੀ ਉਹ ਵੀਡੀਓ ਵੀ ਵੇਖਿਆ, ਮੇਰੇ ਕੋਲ ਸਾਰੇ ਸਬੂਤ ਹੈਗੇ ਉਸ ਵੀਡੀਓ ਦੇ। ਤੇ ਮੈਂ ਚਾਹੁੰਦਾ ਹਾਂ ਕਿ ਉਸ ਸਬੂਤ ਅਸੀਂ ਉਹਨਾਂ ਨੂੰ ਦਿਖਾਵਾਂਗੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਸੀਂ ਰੱਖਾਂਗੇ, ਇਹਨਾਂ ਦੀ ਗੱਲ ਵੀ ਰੱਖਾਂਗੇ। ਅਸੀਂ ਥਾਣੇ ਵੀ ਕੰਪਲੇਂਟ ਕਰਵਾਈ ਮੈਡਮ ਨੇ, ਲੇਕਿਨ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ। ਅਸੀਂ ਪੁਲਿਸ ਨੂੰ ਇਹੀ ਚਾਹੁੰਦੇ ਹਾਂ ਕਿ ਪੂਰੀ ਤੋਂ ਪੂਰੀ ਕੋਸ਼ਿਸ਼ ਕਰੇ ਤੇ ਇਹਨਾਂ ਦੇ ਉੱਤੇ ਜਿੰਨੀ ਦੇਰ ਤੱਕ ਜਿੰਨਾ ਵੀ ਹੋਵੇ ਜਲਦ ਤੋਂ ਜਲਦ ਸ਼ਿਕੰਜਾ ਕੱਸਿਆ ਜਾਵੇ, ਇਹਨਾਂ ਦੀ ਪੂਰੀ ਹੈਲਪ ਕੀਤੀ ਜਾਏ, ਪੂਰੀ ਮਦਦ ਕੀਤੀ ਜਾਏ, ਤਾਂ ਕਿ ਪੁਲਿਸ ਕੋ ਇਹਨਾਂ ਨੂੰ ਪੂਰਾ ਇਨਸਾਫ ਮਿਲੇ।
ਅਗਰ ਪੁਲਿਸ ਨਾ ਇਨਸਾਫ ਦੇਵੇ ਤੇ ਤੁਸੀਂ ਫਿਰ ਅਗਲੀ ਕਾਰਵਾਈ ਕੀ ਕਰੋਗੇ?
ਦੇਖੋ, ਅਗਰ ਪੁਲਿਸ ਕਾਰਵਾਈ ਨਹੀਂ ਕਰਦੀ, ਫਿਰ ਅਸੀਂ ਆਪਣੀ ਕਾਰਵਾਈ ਕਰਵਾਵਾਂਗੇ ਆਰਗੇਨਾਈਜੇਸ਼ਨ ਵੱਲੋਂ, ਠੀਕ ਹੈ। ਫਿਰ ਅਸੀਂ ਜੋ ਬਣਦੀ ਕਾਰਵਾਈ ਹੋਏਗੀ, ਸਾਡੇ ਕੋਲ ਅਧਿਕਾਰ ਹੈਗੇ ਆ, ਅਸੀਂ ਉਸ ਅਧਿਕਾਰ ਦੇ ਥਰੂ ਅਸੀਂ ਕਮਿਸ਼ਨਰ ਕੋਲ ਵੀ ਜਾਵਾਂਗੇ, ਅਸੀਂ ਐਸਐਸਪੀ ਕੋਲ ਵੀ ਜਾਵਾਂਗੇ, ਠੀਕ ਹੈ।
ਕਿਉਂਕਿ ਸਾਡੇ ਕੋਲ ਅਧਿਕਾਰ ਹੈਗੇ।
ਅਸੀਂ ਇਹ ਕੰਮ ਜ਼ਰੂਰ ਕਰਾਂਗੇ। ਅਗਰ ਉਹ ਆਪਣੇ ਹਲਕਾ ਦਾ ਬਾਅਦ ਆ ਜਾਂਦੇ ਆ ਤੇ ਠੀਕ ਹੈ, ਨਹੀਂ ਆਉਂਦੇ ਫਿਰ ਮਜਬੂਰਨ ਪੁਲਿਸ ਨਹੀਂ ਐਕਸ਼ਨ ਚੁੱਕੇਗੀ, ਫਿਰ ਅਸੀਂ ਐਕਸ਼ਨ ਚੁੱਕਾਂਗੇ, ਫਿਰ ਸਾਨੂੰ ਕੋਈ ਨਾ ਕਵੇ, ਸਿੱਧੀ ਗੱਲ, ਠੀਕ ਹੈ।
ਕੀ ਨਾਮ ਆਪਣਾ?
मेरा नाम विनोद कुमार है जी।
ਹਾਂਜੀ, ਅੱਜ ਤੁਸੀਂ ਇੱਥੇ ਆਏ ਪ੍ਰੈਸ ਕਾਨਫਰੰਸ।
मैं इस ह्यूमन राइट्स काउंसिल का मैं नेशनल सेक्रेटरी हूँ। और मैडम नीलम लुथरा जी, नीलम लुथरा जी की जो कंप्लेंट आई है, जो इन्होंने पहले भी काफ़ी बार 2022 से मेरे ख्याल से इन्होंने कंप्लेंट दर्ज करवाई हुई है। हालांकि पहले इनका कई बार समझौता भी हो चुका है, जो इनकी फैमिली के जो मेंबर है वो मारते पीटते हैं, तो इन्होंने सब चीज़ों से परेशान होकर हमारे ऑर्गेनाइजेशन का सहारा लिया है। तो मैंने राष्ट्रीय अध्यक्ष जी से भी बात किया है, इसके बारे में बताया मैंने, मैडम सुदेश कुमार जी को बोला मैंने, तो इसकी कार्रवाई जो है जल्द से जल्द की जाएगी। जो प्रशासन इसकी कार्रवाई पे जो भी आदमी रोक लगा रहे हैं, जो उनको बोल रहे हैं कि इसकी कार्रवाई नहीं होनी चाहिए, उसके ऊपर भी हम लोग पूरा शिकंजा कसेंगे। अगर जरूरत पड़ेगी तो हम दिल्ली भी बात करेंगे इसके बारे में और मंत्रालय से भी इसकी मदद मांगेंगे कि इसके ऊपर जो भी कार्रवाई बनती है उसको की जाए।
ਠੀਕ ਹੈ ਜੀ। ਹਾਂਜੀ ਮੈਡਮ ਜੀ, ਤੁਸੀਂ ਅੱਜ ਇੱਥੇ ਆਏ ਤਾਂ ਕੀ ਕਹਿਣਾ ਚਾਹੁੰਦੇ? ਆਪਣਾ ਨਾਮ ਦੱਸ ਕੇ ਤੇ ਆਪਣਾ ਦੱਸੋ।
ਜੈ ਹਿੰਦ।
ਮੈਂ Sudesh Kumar, Republican Party of India Ambedkar ਦੀ ਪੰਜਾਬ ਤੇ ਚੰਡੀਗੜ੍ਹ ਪ੍ਰਭਾਰੀ। ਦੇਖੋ ਜੀ, ਕਾਫੀ ਦੇਰ ਤੋਂ ਇਹ ਮੁੱਦਾ ਮੈਨੂੰ ਕਹਿ ਰਹੇ ਸੀ, ਦੱਸ ਰਹੇ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਧੱਕਾ ਹੋ ਰਿਹਾ। ਇਹਨਾਂ ਦੇ ਵੈਸੇ ਤੇ ਫੈਮਿਲੀ ਮੈਟਰ ਹੈ, ਪਰ ਫੈਮਿਲੀ ਮੈਟਰ ਨੂੰ ਲੈ ਕੇ ਇਹਦੇ ਤੇ ਕਾਫੀ ਟੌਰਚਰ ਕੀਤੇ ਜਾ ਰਹੇ ਹੈ। ਇਹਨਾਂ ਦੀਆਂ ਵੀਡੀਓਜ਼ ਵਗੈਰਾ ਸਾਡੇ ਅੱਗੇ ਆਈਆਂ ਸਾਹਮਣੇ, ਤੇ ਉਹ ਚੀਜ਼ ਨੂੰ ਲੈ ਕੇ ਮੈਂ ਕੋਸ਼ਿਸ਼ ਕਰਾਂਗੀ ਪ੍ਰਸ਼ਾਸਨ ਨੂੰ ਵੀ ਫਿਲਹਾਲ ਤੇ ਬੇਨਤੀ ਕਰਾਂਗੀ ਕਿ ਇਹਦੇ ਤੇ ਕਾਰਵਾਈ ਕੀਤੀ ਜਾਏ, ਜੋ ਇਹਨਾਂ ਨਾਲ ਟੌਰਚਰ ਕਰਦੇ ਆ ਇਹਨਾਂ ਦੇ ਫੈਮਿਲੀ ਪਰਿਵਾਰ, ਇਹ ਉਹਨਾਂ ਦਾ ਹੱਕ ਬਣਦਾ ਨਹੀਂ ਹੈ। ਅਗਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ ਤੇ ਫਿਰ ਅਸੀਂ ਤੇ ਇਹਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ। ਤੇ ਸਾਡੀ ਆਪਣੀ ਪਾਰਟੀ ਵੱਲੋਂ ਲਗਾ ਲਓ ਜਾਂ ਇੱਕ ਭੈਣ ਦੇ ਤਰਫ ਤੋਂ ਲਗਾ ਲਓ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ। ਜੈ ਭੀਮ, ਜੈ ਭਾਰਤ।